ਸਮੇਂ-ਸਮੇਂ ਤੇ ਅਹਿਮ ਸ਼ਖਸੀਅਤਾਂ ਦੇ ਨਾਲ ਅਸੀਂ ਤੁਹਾਨੂੰ ਮਿਲਵਾਉਂਦੇ ਰਹਿੰਦੇ ਹਾਂ, ਸਿੱਖਿਆ ਖੇਤਰ ਵਿੱਚ ਮੱਲਾਂ ਮਾਰਨ ਵਾਲੀਆਂ ਸ਼ਖਸੀਅਤਾਂ ਦੇ ਨਾਲ। ਅੱਜ ਸਾਡੀ ਟੀਮ ਪਹੁੰਚੀ ਹੈ ਟਾਂਡਾ ਵਿਖੇ। ਸ਼ੁਭ ਕਰਮਨ ਐਜੁਕੇਸ਼ਨ ਸੰਸਥਾ ਵੱਲੋਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਲਾਕੇ ਵਿੱਚ ਮਿਆਰੀ ਸਿੱਖਿਆ ਪ੍ਰਦਾਨ ਕੀਤੀ ਜਾ ਰਹੀ ਹੈ। ਉਹਨਾਂ ਦੇ ਪ੍ਰੋਫੈਸਰ ਨਵਦੀਪ ਸਿੰਘ ਸਾਡੇ ਨਾਲ ਇਸ ਸਮੇਂ ਮੌਜੂਦ ਨੇ। ਆਓ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਤੁਸੀਂ ਆਪਣੇ ਬਾਰੇ ਜਾਣਕਾਰੀ ਦਿਓ ਨਵਦੀਪ ਸਿੰਘ ਜੀ, ਪ੍ਰੋਫੈਸਰ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਅ, ਸਾਰੇ ਸਰੋਤਿਆਂ ਨੂੰ ਅ, ਸਤਿ ਸ਼੍ਰੀ ਅਕਾਲ। ਅ, ਮੈਂ professor Navdeep Singh, MTech mechanical engineer, ਤੇ ਮੈਂ ਲਗਭਗ ਬਹੁਤ ਸਾਰੀਆਂ ਇੰਜੀਨੀਅਰਿੰਗ ਕਾਲਜਸ ਦੇ ਵਿੱਚ ਆਪਣੀਆਂ ਐਜ਼ ਅਸਿਸਟੈਂਟ ਪ੍ਰੋਫੈਸਰ ਸੇਵਾਵਾਂ ਦਿੱਤੀਆਂ ਹੋਈਆਂ ਨੇ, ਜਿਨ੍ਹਾਂ ਵਿੱਚੋਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵੀ ਇੱਕ ਹੈ। ਤੇ ਲਗਭਗ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਅ, ਆਪਣੀ ਜੌਬ ਤੋਂ ਰਿਜ਼ਾਈਨ ਕਰਕੇ ਤੇ ਇਲਾਕੇ ਵਿੱਚ ਮਿਆਰੀ ਪਲੱਸ ਵਨ ਪਲੱਸ ਟੂ ਲੈਵਲ ਤੇ ਸਿੱਖਿਆ ਨੂੰ ਮਿਆਰੀ ਰੂਪ ਦੇ ਵਿੱਚ ਉੱਚਾ ਚੱਕਣ ਦੇ ਲਈ ਆਪਣੀ ਸੰਸਥਾ ਸ਼ੁਭ ਕਰਮਨ ਐਜੂਕੇਸ਼ਨਲ ਇੰਸਟੀਚਿਊਟ ਦਾ ਅ, ਅ, ਸ- ਅ, ਸੰਗਠਨ ਕੀਤਾ। ਤੇ ਇਹ ਸੰਸਥਾ ਲਗਭਗ ਅ, ਦੋ ਹਜ਼ਾਰ ਤੇਰਾਂ ਤੋਂ ਹੀ ਇਲਾਕੇ ਵਿੱਚ ਉੱਚ ਕੋਟੀ ਦੀ ਸਿੱਖਿਆ ਪ੍ਰਦਾਨ ਕਰ ਰਹੀ ਹੈ, ਜਿਸ ਦੇ ਤਹਿਤ ਅਸੀਂ ਬਹੁਤ ਸਾਰੇ ਬੱਚਿਆਂ ਨੂੰ ਬਹੁਤ ਵਧੀਆ ਅ, ਵਿੱਦਿਅਕ ਸੰਸਥਾਵਾਂ ਦੇ ਵਿੱਚ ਕੰਪੀਟੀਸ਼ਨ ਟੈਸਟ ਕਲੀਅਰ ਕਰਵਾ ਕੇ ਭੇਜਿਆ ਹੋਇਆ ਹੈ। ਤੇ
ਤੇ ਤੁਸੀਂ ਇਲਾਕੇ ਦੇ ਵਿੱਚ ਕਿਹੜੀ-ਕਿਹੜੀ ਸਿੱਖਿਆ ਪ੍ਰਦਾਨ ਕਰ ਰਹੇ ਹੋ?
ਅ, ਅਸੀਂ ਅ, ਸਾਡਾ ਮੇਨ ਮਕਸਦ ਬੱਚੇ ਨੂੰ ਕੰਪੀਟੀਸ਼ਨ ਦੇ ਲਈ ਤਿਆਰ ਕਰਨਾ ਹੈ, ਜਿਸ ਵਿੱਚੋਂ ਅਸੀਂ ਮੈਡੀਕਲ ਐਂਟਰੈਂਸ ਦੇ ਲਈ ਬੱਚਿਆਂ ਨੂੰ ਸਭ ਤੋਂ ਵੱਧ ਤਿਆਰੀ ਕਰਵਾਉਂਦੇ ਹਾਂ। ਤੇ ਅ, ਬੜੀ ਖੁਸ਼ੀ ਦੀ ਗੱਲ ਹੈ ਤੇ ਸਾਡੇ ਲਈ ਮਾਣ ਵਾਲੀ ਗੱਲ ਵੀ ਹੈ ਕਿ ਮਾਪਿਆਂ ਦੀ ਮੰਗ ਉੱਤੇ ਇਸ ਸਾਲ ਅਸੀਂ ਵੀਹ ਸੌ ਪੱਚੀ ਦੇ ਵਿੱਚ ਜੋ ਨਵਾਂ ਅਕੈਡਮਿਕ ਸੈਸ਼ਨ ਸ਼ੁਰੂ ਹੋ ਰਿਹਾ, ਉਸ ਵਿੱਚ ਅ, ਇੱਕ ਮੈਡੀਕਲ ਐਂਟਰੈਂਸ ਦੀ ਤਿਆਰੀ ਨੂੰ ਸਮਰਪਿਤ ਇੱਕ ਸੰਸਥਾ professor academy ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿਸ ਦੇ ਤਹਿਤ ਅਸੀਂ ਅ, ਜੋ ਵੀ ਬੱਚੇ ਨੀਟ ਦੀ ਤਿਆਰੀ ਕਰਨਾ ਚਾਹੁੰਦੇ ਨੇ, ਜੋ ਡਾਕਟਰ ਬਣਨ ਦਾ ਸੁਪਨਾ ਦੇਖ ਰਹੇ ਨੇ ਜਾਂ ਜੋ ਆਪਣਾ ਨਰਸਿੰਗ ਦਾ ਕੋਈ ਵੀ ਟੈਸਟ ਕਲੀਅਰ ਕਰਨਾ ਚਾਹੁੰਦੇ ਨੇ, ਉਹਨਾਂ ਦੀ ਤਿਆਰੀ ਲਈ ਅਸੀਂ ਅ, ਇਹ academy ਸ਼ੁਰੂ ਕੀਤੀ ਹੈ, ਜਿਸ ਵਿੱਚ ਅ, ਬੱਚਿਆਂ ਨੂੰ ਉੱਚ ਕੋਟੀ ਦੀ ਅ, ਤਿਆਰੀ ਕਰਵਾਈ ਜਾਵੇਗੀ, ਜਿਸ ਵਿੱਚ ਅ, ਸਾਰੇ ਐਕਸਪੀਰੀਅੰਸਡ ਸਟਾਫ ਜਿਹੜੇ ਮੈਂਬਰ ਹੋਣਗੇ ਸਾਡੇ, ਉਹ ਤਿਆਰੀ ਕਰਵਾਉਣਗੇ ਅਤੇ ਨਾਲ ਦੀ ਨਾਲ ਉਹਨਾਂ ਦੀ ਮੌਕ ਟੈਸਟਾਂ ਦੀ ਤਿਆਰੀ, ਬੱਚੇ ਨੂੰ ਅਸੀਂ ਪੂਰਨ ਰੂਪ ਵਿੱਚ ਇਹਨਾਂ ਟੈਸਟਾਂ ਲਈ ਤਿਆਰ ਕਰਾਵਾਂਗੇ।
ਤੇ ਦੂਸਰੀ ਗੱਲ ਕਰੀਏ, ਕੋਚਿੰਗ academy ਦਾ ਬੱਚਿਆਂ ਦੀ ਸਿੱਖਿਆ ਵਿੱਚ ਕੀ ਰੋਲ ਹੈ?
ਅ, ਦੇਖੋ ਜੀ, ਕੋਚਿੰਗ academy ਜਿਹੜੀ ਆ, ਇਹ ਇੱਕ ਸਕੂਲਾਂ ਦੇ ਨਾਲ ਸਹਾਇਕ ਦੇ ਤੌਰ ਤੇ ਹੀ ਬੱਚਿਆਂ ਲਈ ਕੰਮ ਕਰ ਸਕਦੀ ਹੈ। ਕੋਚਿੰਗ academy ਦੀ ਆਪਣੇ ਆਪ ਵਿੱਚ ਕੋਈ ਅ, ਵੱਡੀ ਹੋਂਦ ਨਹੀਂ। ਇਹ ਉਹਨਾਂ ਬੱਚਿਆਂ ਲਈ ਲਾਹੇਵੰਦ ਹੈ ਜਿਹੜੇ ਅ, ਆਪਣੇ ਕੰਪੀਟੀਸ਼ਨ ਦੀ ਤਿਆਰੀ ਕਰਨਾ ਚਾਹੁੰਦੇ ਨੇ ਅ, ਤੇ ਜਾਂ ਜੇ ਜੋ ਬੱਚੇ ਕੁਝ ਜਿਨ੍ਹਾਂ ਨੂੰ ਕੁਝ ਸਬਜੈਕਟਾਂ ਦੇ ਵਿੱਚ ਜ਼ਿਆਦਾ ਕਮਜ਼ੋਰ ਰਹਿ ਜਾਂਦੇ ਨੇ, ਉਹਨਾਂ ਬੱਚਿਆਂ ਲਈ ਇਹ ਲਾਹੇਵੰਦ ਸਾ- ਸਾਬਤ ਹੁੰਦੀਆਂ ਨੇ। ਕੋਚਿੰਗ academy ਦੇ ਵਿੱਚ ਬੇਸਿਕਲੀ ਐਕ- ਅ, ਅਸਲ ਦੇ ਵਿੱਚ ਸਾਡਾ ਕੋਚਿੰਗ academy ਦਾ ਮਕਸਦ ਕੀ ਹੋਣਾ ਚਾਹੀਦਾ ਹੈ ਕਿ ਬੱਚਾ ਇੱਕ ਸਕੂਲ ਵਿੱਚ ਜਦੋਂ ਪੜ੍ਹ ਰਿਹਾ ਹੈ, ਉਹ ਬੱਚਾ ਅ, ਲਗਭਗ ਛੇ ਤੋਂ ਸੱਤ ਘੰਟੇ ਦੇ ਵਿੱਚ ਟੋਟਲ ਸੱਤ ਤੋਂ ਅੱਠ ਸਬਜੈਕਟਾਂ ਦੀ ਤਿਆਰੀ ਕਰਦਾ ਹੈ, ਜਿਸ ਕਰਕੇ ਪਰ ਸਬਜੈਕਟ ਉਸ ਬੱਚੇ ਦੇ ਹਿੱਸੇ ਬਹੁਤ ਘੱਟ ਸਮਾਂ ਆਉਂਦਾ ਹੈ ਤੇ ਉਹ ਆਪਣੀ ਤਿਆਰੀ ਨਹੀਂ ਕਰ ਸਕਦਾ। ਤੇ ਜਦੋਂ ਅਸੀਂ ਕੋਚਿੰਗ ਸੰਸਥਾ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜਿਹੜੇ ਉਹਦੇ ਪ੍ਰਮੁੱਖ ਸਬਜੈਕਟ ਹੁੰਦੇ ਨੇ, ਜਿਵੇਂ ਅਸੀਂ ਮੈਡੀਕਲ ਐਂਟਰੈਂਸ ਦੀ ਤਿਆਰੀ ਕਰਵਾ ਰਹੇ ਹਾਂ, ਤਾਂ ਜਿਹੜੇ ਬੱਚੇ ਦੇ ਪ੍ਰਮੁੱਖ ਸਬਜੈਕਟ ਫਿਜ਼ਿਕਸ, ਕੈਮਿਸਟਰੀ ਤੇ ਬਾਇਓਲੋਜੀ ਹੈ, ਇਹ ਜਦੋਂ ਬੱਚਾ ਸਾਡੇ ਕੋਲ ਸਵੇਰ ਵੇਲੇ ਆ ਜਾਏਗਾ ਤਾਂ ਲਗਭਗ ਉਹ ਛੇ ਸੱਤ ਘੰਟੇ ਉਹ ਤਿੰਨ ਸਬਜੈਕਟਾਂ ਦੇ ਉੱਤੇ ਆਪਣੇ ਆਪ ਨੂੰ ਪੂਰਾ ਫੋਕਸ ਕਰਕੇ ਤਿਆਰੀ ਕਰੇਗਾ, ਜਿਸ ਵਿੱਚ ਉਹਦੀਆਂ ਟਿਊਟੋਰੀਅਲ ਸ਼ੀਟਸ, ਜੋ ਪ੍ਰੈਕਟਿਸ ਸ਼ੀਟਸ ਵੀ ਹੁੰਦੀਆਂ ਨੇ, ਉਹਨਾਂ ਦੀ ਵੀ ਤਿਆਰੀ ਨਾਲ ਹੁੰਦੀ ਹੈ ਤੇ ਉਹਨਾਂ ਦੇ ਟੈਸਟ ਵਗੈਰਾ ਹੁੰਦੇ ਰਹਿੰਦੇ ਨੇ, ਜਿਸ ਕਰਕੇ ਬੱਚਾ ਕੌਨਫੀਡੈਂਟ ਹੋ ਜਾਂਦਾ। ਦੂਸਰੀ ਚੀਜ਼ ਮੈਂ ਇਹ ਕਹਿਣਾ ਚਾਹੁੰਦਾ ਕਿ ਅ, ਸਕੂਲ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੇ ਨੇ, ਪਰ ਜਦੋਂ ਅਸੀਂ ਕੰਪੀਟੀਸ਼ਨ ਦੀ ਗੱਲ ਕਰਦੇ ਹਾਂ ਤਾਂ ਜੋ ਬੱਚੇ ਦੇ ਬੋਰਡ ਐਗਜ਼ਾਮ ਦਾ ਸਿਲੇਬਸ ਹੁੰਦਾ, ਕੰਪੀਟੀਸ਼ਨ ਦੇ ਵਿੱਚ ਲਗਭਗ ਪੱਚੀ ਤੋਂ ਤੀਹ ਪਰਸੈਂਟ ਸਿਲੇਬਸ ਐਕਸਟਰਾ ਐਡ ਹੁੰਦਾ ਆ ਉਸ ਬੋਰਡ ਐਗਜ਼ਾਮ ਦੇ ਵਿੱਚ। ਸੋ ਉਸ ਸਿਲੇਬਸ ਨੂੰ ਕਵਰ ਕਰਨ ਦੇ ਲਈ ਜੇ ਬੱਚੇ ਨੇ ਕੰਪੀਟੀਸ਼ਨ ਦੇ ਵਿੱਚ ਉਤਰਨਾ ਹੈ ਤੇ ਆਪਣੇ ਸੁਨਹਿਰੇ ਭਵਿੱਖ ਦੀ ਤਲਾਸ਼ ਕਰਨੀ ਹੈ, ਤਾਂ ਉਸ ਬੱਚੇ ਨੂੰ ਕੋਚਿੰਗ academy ਜੁਆਇਨ ਕਰਨ ਦੀ ਜ਼ਰੂਰਤ ਪੈ ਜਾਂਦੀ ਹੈ। ਸੋ ਮੈਂ ਇਹ ਸਮਝਦਾ ਹਾਂ ਕਿ ਸਾਡਾ ਰੋਲ ਸਕੂਲਾਂ ਦੇ ਨਾਲ ਸਹਾਇਕ ਹੋ ਕੇ ਬੱਚੇ ਦਾ ਮਾਰਗਦਰਸ਼ਨ ਕਰਨਾ ਤੇ ਉਹਦੇ ਮਿੱਥੇ ਹੋਏ ਟੀਚੇ ਤੇ ਉਹਨੂੰ ਪਹੁੰਚਾਉਣ ਦਾ ਹੁੰਦਾ ਹੈ।
ਸੋ ਇਹ ਸਨ ਪ੍ਰੋਫੈਸਰ ਨਵਦੀਪ ਸਿੰਘ ਜੀ, ਜਿਨ੍ਹਾਂ ਨੇ ਟਾਂਡਾ ਇਲਾਕੇ ਦੇ ਵਿੱਚ ਇਹਨਾਂ ਕਾਫੀ ਪਿਛਲੇ ਲੰਬੇ ਸਮੇਂ ਤੋਂ ਮਿਆਰੀ ਸਿੱਖਿਆ ਪ੍ਰਦਾਨ ਕੀਤੀ ਜਾ ਰਹੀ ਹੈ ਤੇ ਮੈਡੀਕਲ ਐਂਟਰੈਂਸ ਦੇ ਵਿੱਚ ਵੀ ਅੱਜ ਜਿਹੜੀ ਆ ਹੰਭਲਾ ਮਾਰ ਕੇ ਨਵੀਂ ਸ਼ੁਰੂਆਤ ਕੀਤੀ ਹੈ ਤੇ ਇਲਾਕੇ ਦੇ ਲਈ ਇੱਕ ਤਰ੍ਹਾਂ ਦਾ ਮੀਲ ਪੱਥਰ ਵੀ ਸਾਬਤ ਹੋਵੇਗਾ ਤੇ ਬੱਚਿਆਂ ਦੇ ਲਈ ਵਰਦਾਨ ਸਾਬਤ ਹੋਵੇਗਾ। ਟਾਂਡਾ ਉੜਮੜ ਤੋਂ ਜਸਪ੍ਰੀਤ ਸਿੰਘ ਸੈਣੀ, Prime nine Punjabi T V.
Thank you.